ਜਾਨੀ ਚੋਰ ਤੇ ਕੇਸੋ ਰਾਏ ਦੋਵੇਂ ਚਾਚਾ ਭਤੀਜਾ ਗੱਲਾਂ ਕਰਦੇ ਐ, ਆਓ ਸੁਣੀਏ ਕੀ ਕਹਿੰਦੇ ਐ। ਜਾਨੀ ਚੋਰ ਨੂੰ ਆਖਦਾ ਫੇਰ ਕੇਸੋ, ਸੱਚ ਆਖਿਆ ਝੂਠ ਨਾ ਬਿਆਨ ਬੱਚਾ। ਮਾਪੇ ਹੋਣ ਨਾਲਾਇਕ ਬੇਸ਼ੱਕ ਭਾਵੇਂ, ਨਹੀਂ ਨਿੰਦੀਏ ਨਾਲ ਜ਼ੁਬਾਨ ਬੱਚਾ। ਪਿਤਾ ਕਰੇ ਜਹਾਨ ਦੇ ਕੰਮ ਮਾੜੇ, ਪੁੱਤ ਲਿਆਵਦੇ ਨਾ ਵਿੱਚ ਧਿਆਨ ਬੱਚਾ। ਕਰੇ ਚੋਰੀਆਂ ਯਾਰੀਆਂ ਠੱਗੀਆਂ ਨੂੰ, ਚਾਹੇ ਨਿੰਦਿਆ ਹੋਏ ਜਹਾਨ ਬੱਚਾ। ਰਾਜਨੀਤ ਦੇ ਤੌਰ ਸਮਝਾ ਲਈਏ, ਸਦਾ ਸਮਝਦੇ ਯੋਗ ਇਨਸਾਨ ਬੱਚਾ। ਜੇਕਰ ਦੇਖੀਏ ਸਮਝ ਦਾ ਮੂਲ ਹੈ ਨਾ, ਫੇਰ ਹੋਸ਼ ਕਹਿੰਦੇ ਗਿਆਨਵਾਨ ਬੱਚਾ। ਦਿਲੋਂ ਉਸ ਨੂੰ ਦੂਰ ਹਟਾਏ ਛੱਡੇ, ਰਹਿਣੇ ਵਾਸਤੇ ਦੇਵੇ ਦਲਾਨ ਬੱਚਾ। ਬਿਰਧ ਹੋਏ ਸਰੀਰ ਕਮਜ਼ੋਰ ਉਹਦਾ, ਜੁਦਾ ਦੂਸਰੇ ਕਰਨ ਮਕਾਨ ਬੱਚਾ। ਸੁਬਹ ਸ਼ਾਮ ਨੂੰ ਜਾਏ ਕੇ ਅੰਨ ਦੇਵੇ, ਹੋਏ ਭੈੜਿਆਂ ਤੋਂ ਭੈੜਾ ਜਾਨ ਬੱਚਾ। ਜ਼ੋਰਾਵਰ ਹੋਵੇ ਜੇਕਰ ਆਪ ਕੋਲੋਂ, ਹੋਵੇ ਉਸ ਤੋਂ ਪਰੇ ਰਵਾਨ ਬੱਚਾ। ਦੁੱਖ ਸੁੱਖ ਨੂੰ ਕੱਟੇ ਸਰੀਰ ਉੱਤੇ, ਨਹੀਂ ਪਿਤਾ ਨੂੰ ਦੁੱਖ ਪਛਾਣ ਬੱਚਾ। ਹੋ ਪਿਤਾ ਨਿੰਦਣੇ ਜੋਗ ਨਾ ਮੂਲ ਹੋਵੇ, ਪਿਤਾ ਨਿੰਦਣੇ ਜੋਗ ਨਾ ਮੂਲ ਹੋਵੇ, ਜਿਹਨੇ ਦੀਆ ਦਿਖਾਏ ਜਹਾਨ ਬੱਚਾ। ਜਿਹੜਾ ਨਿੰਦਿਆ ਪਿਤਾ ਦੀ ਕਰਨ ਵਾਲਾ, ਨਰਕ ਉਸ ਦੇ ਵਾਸਤੇ ਜਾਣ ਬੱਚਾ। ਮਾਂ ਤਾਂ ਜਾਨੀਆਂ ਜਨਮ ਦੇ ਦੇਣ ਵਾਲੀ, ਸਦਾ ਪਾਲਦੀ ਰਹੀ ਨਾਦਾਨ ਬੱਚਾ। ਔਖਾ ਮਾਈ ਦੇ ਦੱਸਣਾ ਗੁਣਾਂ ਵਾਲਾ, ਕੀਤੇ ਉਸ ਨੇ ਬੜੇ ਅਹਿਸਾਨ ਬੱਚਾ। ਮਾਂ ਤਾਂ ਗੰਦ ਦੇ ਵਿੱਚ ਹੀ ਜੂਨ ਭੋਗੇ, ਲੇਕਿਨ ਬਾਲ ਕੋ ਨਹੀਂ ਰਵਾਨ ਬੱਚਾ। ਮਾਈ ਖਾਂਵਦੀ ਆਪ ਨਾ ਮੂਲ ਪਹਿਲੇ, ਜਿੰਨਾ ਚਿਰ ਨਾ ਬੱਚੜੇ ਖਾਣ ਬੱਚਾ। ਹੋ ਆਪ ਹੋਏ ਜ਼ਰੂਰ ਦਾ ਕੰਮ ਕਰਦੀ, ਆਪ ਹੋਏ ਜ਼ਰੂਰੀ ਦਾ ਕੰਮ ਕਰਦੀ, ਜੇਕਰ ਦੇਖ ਲੈਂਦੀ ਅਕਲ ਕਾਨ ਬੱਚਾ। ਇੱਕੋ ਦਮ ਹੀ ਕੰਮ ਨੂੰ ਛੱਡ ਦੇਵੇ, ਲੱਗੇ ਭੱਜ ਕੇ ਦੁੱਧ ਚੁੰਘਾਣ ਬੱਚਾ। ਜਿੰਨੀ ਦੇਰ ਨਾ ਹੋਏ ਕਮਾਉਣ ਜੋਗਾ, ਲੱਖ ਸੀਸ ਤੇ ਦੁੱਖ ਉਠਾਣ ਬੱਚਾ।
ਜਦੋਂ ਗਰਭ ਦੇ ਵਿੱਚ ਭਗਵਾਨ ਜਾਣੇ, ਉਹ ਵੀ ਸੋਚ ਲੈ ਤੂੰ ਕਦਰਦਾਨ ਬੱਚਾ। ਜਨਮ ਧਾਰਦੇ ਸਾਰ ਹੀ ਭੁੱਲ ਜਾਵੇ, ਨਹੀਂ ਪਿਛਲਾ ਰਹੇ ਗਿਆਨ ਬੱਚਾ। ਹੋ ਜਦੋਂ ਬਾਲਕੋਂ ਆਣ ਜਵਾਨ ਹੋਵੇ, ਜਦੋਂ ਬਾਲਕੋਂ ਆਣ ਜਵਾਨ ਹੋਵੇ, ਬਚਪੁਣੇ ਨੂੰ ਭੁੱਲਦਾ ਆਣ ਬੱਚਾ। ਧਰੇ ਨਾਲ ਮਗਰੂਰ ਦੇ ਪੈਰ ਦੋਵੇਂ, ਹੁੰਦਾ ਵਿੱਚ ਬੇਕਾਰ ਗਲਤਾਨ ਬੱਚਾ। ਮਾਈ ਬਾਪ ਦੇ ਗੁਣਾਂ ਨੂੰ ਭੁੱਲ ਜਾਂਦਾ, ਦਿਲੋਂ ਆਖਦਾ ਇਹ ਮਰ ਜਾਣ ਬੱਚਾ। ਮਨੋਂ ਆਖਦਾ ਮੇਰਿਆਂ ਮਾਪਿਆਂ ਦਾ, ਹੁੰਦਾ ਜੱਗ ਤੋਂ ਨਹੀਂ ਚਲਾਨ ਬੱਚਾ। ਇਹੋ ਸੋਚਦਾ ਹੋਏ ਨਾਲਾਇਕ ਜਿਹੜਾ, ਝੇੜਾ ਕਾਸ ਨੂੰ ਕਰਾਂ ਵਧਾਣ ਬੱਚਾ। ਜਿਹੜੇ ਹੋਣ ਸਪੂਤ ਉਹ ਚੱਕ ਵਹਿੰਗੀ, ਤੀਰਥ ਯਾਤਰਾ ਕਰਨ ਕਰਾਣ ਬੱਚਾ। ਸ਼ਰਧਾ ਨਾਲ ਹੀ ਮਾਈ ਤੇ ਬਾਪ ਕੋਲੋਂ, ਸ਼ਰਧਾ ਨਾਲ ਹੀ ਮਾਈ ਤੇ ਬਾਪ ਕੋਲੋਂ ਹੋਏ ਸਕੇ ਕਰਾਵਦੇ ਦਾਨ ਬੱਚਾ। ਜਿਹੜੇ ਕਰਨ ਸੇਵਾ ਮੇਵਾ ਖਾਣ ਸੋਈ, ਇਸ ਬਾਤ ਮੈਂ ਨਾ ਪਰਮਾਣ ਬੱਚਾ। ਉਹਦੇ ਦੁੱਧ ਹੋਵੇ, ਨੇਕ ਬੁੱਧ ਹੋਵੇ, ਧੌਣ ਇਸਤਰੀ ਠੀਕ ਸੰਤਾਨ ਬੱਚਾ। ਚੰਗਾ ਇੱਕ ਸਪੂਤ ਕਿਸ਼ੋਰ ਚੰਦਾ, ਅੱਛਾ ਬਿਨਾਂ ਕਪੂਤ ਇਨਸਾਨ ਬੱਚਾ। ਅੱਛਾ ਬਿਨਾਂ ਕਪੂਤ ਇਨਸਾਨ ਬੱਚਾ।